ਜਿਹੜੇ ਲੋਕ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਕਟੜਾ ਜਾਣ ਦੀ ਯੋਜਨਾ ਬਣਾ ਰਹੇ ਨੇ, ਇਹ ਖਬਰ ਉਹਨਾਂ ਲਈ ਬਹੁਤ ਜ਼ਰੂਰੀ ਹੋਣ ਵਾਲੀ ਹੈ। ਉਕਤ ਲੋਕ ਸਫ਼ਰ ਕਰਨ ਤੋਂ ਪਹਿਲਾਂ ਕਟੜਾ ਦੇ ਨਵੇਂ ਹਾਲਾਤਾਂ ਬਾਰੇ ਜਾਣ ਲੈਣ, ਕਿਉਂਕਿ ਸ਼ਰਧਾਲੂਆਂ ਨੂੰ ਇੱਥੇ ਨਵੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਮੇਂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਆਏ ਹਜ਼ਾਰਾਂ ਸ਼ਰਧਾਲੂ ਕਟੜਾ 'ਚ ਫਸੇ ਹੋਏ ਨੇ। ਇਸ ਸਮੇਂ ਉਹਨਾਂ ਕੋਲ ਨਾ ਤਾਂ ਬਹੁਤੇ ਪੈਸੇ ਨੇ ਅਤੇ ਨਾ ਹੀ ਠੰਡ ਵਿੱਚ ਸਿਰ ਛੁਪਾਉਣ ਲਈ ਕੋਈ ਆਸਰਾ। ਉਕਤ ਸਥਾਨ ਤੇ ਮੋਬਾਈਲ ਦੇ ਸਿਗਨਲ ਗੁੰਮ ਹੋਣ ਕਾਰਨ ਉਹ ਆਪਣਿਆਂ ਨਾਲ ਆਪਣਾ ਦਰਦ ਬਿਆਨ ਨਹੀਂ ਕਰ ਪਾ ਰਹੇ। ਦੱਸ ਦਈਏ ਕਿ ਅੱਠ ਤੋਂ ਪੰਦਰਾਂ ਜਨਵਰੀ ਤੱਕ ਕਟੜਾ ਤੋਂ ਚੱਲਣ ਵਾਲੀਆਂ ਲਗਭਗ ਸਾਰੀਆਂ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਰੱਦ ਕੀਤੀਆਂ ਗਈਆਂ ਟ੍ਰੇਨਾਂ ਦਾ ਸੰਚਾਲਨ ਸ਼ੁਰੂ ਹੋਵੇਗਾ ਜਾਂ ਨਹੀਂ, ਇਸ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈ। ਦੂਜੇ ਪਾਸੇ ਜਦੋਂ ਤੱਕ ਇਹਨਾਂ ਟ੍ਰੇਨਾਂ ਦੇ ਰੱਦ ਹੋਣ ਦੀ ਸੂਚਨਾ ਸ਼ਰਧਾਲੂਆਂ ਤੱਕ ਪੁੱਜੀ, ਉਦੋਂ ਤੱਕ ਉਹ ਆਪਣੇ ਪਰਿਵਾਰਾਂ ਸਮੇਤ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਸਨ। ਰੇਲ ਗੱਡੀਆਂ ਰੱਦ ਹੋਣ ਕਾਰਨ ਉਕਤ ਸਥਾਨ ਤੇ ਪਹੁੰਚੇ ਬਹੁਤ ਸਾਰੇ ਸ਼ਰਧਾਲੂ ਇਸ ਸਮੇਂ ਪਰੇਸ਼ਾਨੀ ਦੇ ਆਲਮ ਵਿੱਚ ਨੇ। ਭਾਰਤੀ ਰੇਲਵੇ ਨੇ ਭਾਵੇਂ ਇਹਨਾਂ ਟ੍ਰੇਨਾਂ ਦੇ ਰੱਦ ਹੋਣ ਦੀ ਸੂਚਨਾ ਯਾਤਰੀਆਂ ਨੂੰ ਭੇਜ ਦਿੱਤੀ ਸੀ, ਪਰ ਜੰਮੂ ਕਸ਼ਮੀਰ 'ਚ ਪ੍ਰੀ ਪੇਡ ਸਿਮ ਬੰਦ ਹੋਣ ਕਾਰਨ ਇਹ ਜਾਣਕਾਰੀ ਸ਼ਰਧਾਲੂਆਂ ਤੱਕ ਨਹੀਂ ਪਹੁੰਚ ਸਕੀ। ਉਸ ਸਮੇਂ ਜਦੋਂ ਸ਼ਰਧਾਲੂਆਂ ਨੇ ਜੰਮੂ ਤੋਂ ਰੇਲ ਗੱਡੀ ਫੜਨ ਬਾਰੇ ਸੋਚਿਆ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉੱਥੋਂ ਦੀਆਂ ਬਹੁਤੀਆਂ ਟ੍ਰੇਨਾਂ ਵੀ ਰੱਦ ਹੋ ਗਈਆਂ ਨੇ। ਚੱਲ ਰਹੀਆਂ ਟ੍ਰੇਨਾਂ ਪੂਰੀ ਤਰੀਕੇ ਨਾਲ ਭਰ ਗਈਆਂ ਨੇ। ਦੂਜੇ ਪਾਸੇ ਇਸ ਦੌਰਾਨ ਬਹੁਤ ਸਾਰੇ ਹੋਟਲਾਂ ਨੇ ਇਹ ਕਹਿ ਕੇ ਸ਼ਰਧਾਲੂਆਂ ਨੂੰ ਕਮਰੇ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਬੁਕਿੰਗ ਪੂਰੀ ਹੋ ਚੁੱਕੀ ਹੈ। ਜਿਨ੍ਹਾਂ ਕੋਲ ਕਮਰੇ ਸਨ, ਉਹਨਾਂ ਨੇ ਆਪਣੀ ਮਰਜ਼ੀ ਅਨੁਸਾਰ ਕੀਮਤਾਂ ਬਦਲ ਦਿੱਤੀਆਂ। ਅਜਿਹੇ 'ਚ ਹੁਣ ਸ਼ਰਧਾਲੂਆਂ ਦੀਆਂ ਜੇਬਾਂ ਵੀ ਜਵਾਬ ਦੇਣ ਲੱਗ ਪਈਆਂ ਨੇ। ਹਰ ਪਾਸਿਓਂ ਮੁਸੀਬਤਾਂ ਵਿੱਚ ਘਿਰ ਜਾਣ ਤੋਂ ਬਾਅਦ ਲੋਕਾਂ ਨੇ ਕਿਸੇ ਵੀ ਕੀਮਤ ਤੇ ਕਟੜਾ ਛੱਡਣ ਦਾ ਫੈਸਲਾ ਅਤੇ ਟੈਂਪੂ ਯਾਤਰੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ।